ਕਦੇ ਨਹੀਂ ਮੇਰੇ ਨਾਲ ਰਾਇ ਚ ਰਾਇ ਬਣਾ ਕੇ ਚੱਲਦਾ, ਸਾਰਾ ਦਿਨ ਮੇਰੇ ਨਾਲ ਲੜਦਾ ਰਹੂਗਾ।
ਵੇ।
ਹਾਂ ਭੂਆ।
ਲਾ ਉਹਨੂੰ ਫੋਨ ਕਰਮੋ ਨੂੰ। ਹਾਂ, ਇਹਨਾਂ ਨਾ ਤੂੰ ਵੀ ਹਰੇਕ ਗੱਲ ਉਹਦੀ ਵੱਢਿਆ ਕਰ, ਤੈਨੂੰ ਪਤਾ ਤੇਰੇ ਪਿਓ ਦੇ ਸੁਭਾਅ ਦਾ, ਚੌਵੀ ਘੰਟੇ ਸੂਈ ਚੱਕੀ ਰੱਖਦੇ, ਨਾ ਤੂੰ ਘੱਟ ਨਾ ਉਹ ਘੱਟ।
ਭੂਆ ਜੀ, ਤੂੰ ਮੇਰੀ ਗੱਲ ਸੁਣ ਇੱਕ, ਜੇ ਮੈਂ ਆਪ ਮਾਹਰੇ ਕਰਨ ਲੱਗਿਆ, ਉਹ ਫੇਰ ਤੁਹਾਡੇ ਵਰਗੇ ਨੂੰ ਕਹੀ ਜਾਓਗੇ ਵੀ ਆਪ ਚੱਲਦਾਗਾ। ਜੇ ਇਹਨਾਂ ਨੂੰ ਮੈਂ ਪੁੱਛ ਕੇ ਚੱਲਾਂ, ਕੋਈ ਰਾਇਬਾਜੀ ਕਰਾਂ, ਤਾਂ ਮੇਰੀਆਂ ਗੱਲਾਂ ਇਹਨੂੰ ਭੈੜੀਆਂ ਲੱਗਦੀਆਂ। ਹੁਣ ਤੂੰ ਦੱਸ ਮੈਂ ਕਰਾਂ ਕੀ?
ਪੁੱਤ, ਕੁਛ ਨਹੀਂ ਹੁੰਦਾ, ਮਾਂ ਪਿਓ ਕਹਿੰਦਾ ਹੀ ਹੁੰਦਾਗਾ, ਤੇ ਚੁੱਪ ਕਰਕੇ ਨਾ ਸੁਣ ਲਿਆ ਕਰ। ਜੇ ਤੂੰ ਆਪਦੇ ਮਨ ਦੀ ਕਰਨੀ ਹੁੰਦੀ ਹੈ, ਕਰੀ ਚੱਲ।
ਇਹ ਤਾਂ ਇਹ ਤਾਂ ਮੇਰੀ ਮਾਂ ਹੀ ਆ, ਪਤਾ ਨਹੀਂ ਕਿਵੇਂ ਕੱਟੀਆਂ ਨੇ ਇਹਦੇ ਨਾਲ।
ਐਡਾ ਵੀ ਮਾੜਾ ਨਹੀਂ ਹੈਗਾ ਜਿੰਨਾ ਤੂੰ ਸਮਝਦਾ। ਲਾ ਫੋਨ, ਤੂੰ ਚੰਗਾ ਹੈਗਾ। ਕੌਣ?
ਮਾਂ ਉਹਦੀ।
ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੈ? ਹਾਂ ਠੀਕ ਹੈ। ਕਰਮੋ ਨਾ ਭੈਣ ਜੀ ਹੋਊਗੀ ਤਾਂ ਤੁਹਾਡੇ ਕੋਲ ਹੀ, ਐਡਾ ਝੂਠ ਕਿਉਂ ਮਾਰਦੇ ਹੋ? ਇਹੋ ਜਿਹੀ ਹਾਲਤ 'ਚ ਭਲਾ ਉਹਨੇ ਕਿੱਥੇ ਜਾਣਾਗਾ? ਚਲ ਕੋਈ ਨਹੀਂ, ਤੁਸੀਂ ਉਹਦੇ ਨਾਲ ਮੇਰੀ ਗੱਲ ਕਰਵਾ ਦਿਓ। ਅਸੀਂ ਨਾ ਉਹਨੂੰ ਲੈ ਕੇ ਜਾਣੀ ਹੈ ਭੈਣ ਜੀ, ਉਹਦੀ ਗੋਦ ਭਰਵਾਈ ਕਰਵਾਉਣੀ ਹੈ, ਤਾਂ ਕਰਕੇ ਤੁਹਾਨੂੰ ਫੋਨ ਲਾਇਆ। ਕੀ ਆਖਿਆ? ਇਹੋ ਜਿਹੀਆਂ ਗੱਲਾਂ ਨਾ ਕਰੋ ਤੁਸੀਂ, ਨਾ ਤੋਰਨ ਵਾਲੀਆਂ। ਅਕਸਰ ਨਾ ਮਾਪੇ ਧੀਆਂ ਨੂੰ ਬਾਹ ਨਹੀਂ ਸਕਦੇ ਹੁੰਦੇ ਆਪਦੇ ਘਰੇ। ਵਿਆਹਤੀ ਵਰਤੀ ਆਪਦੇ ਘਰ-ਬਾਰ ਦੀ ਹੁੰਦੀ ਹੈ, ਆਪਦੇ ਘਰੇ ਬਸੇ ਰਸੇ। ਦੇਖੋ ਭੈਣ ਜੀ, ਮੈਂ ਨਾ ਤੁਹਾਨੂੰ ਛੇਤੀ ਛੇਤੀ ਗੱਲ ਦਾ ਜਵਾਬ ਦੇਣਾ ਨਹੀਂ ਚਾਹੁੰਦੀ, ਪਰ ਇੰਨਾ ਤੁਸੀਂ ਤਾਹਾਂ ਨਾ ਜਾਓ, ਜਵਾਬ ਮੈਨੂੰ ਵੀ ਦੇਣੇ ਆਉਂਦੇ ਆ। ਹਾਂ, ਇਹ ਫਿਰ ਤੇਰੇ ਕਰਕੇ ਤੇਰੀ ਧੀ ਘਰੇ ਬਹਾਉਣੀ ਹੈ ਤੂੰ, ਅਸੀਂ ਤਾਂ ਤੇਰੀ ਧੀ ਨੂੰ ਨਹੀਂ ਆਖਿਆ। ਸ਼ਰਮ ਤਾਂ ਭੈਣ ਜੀ ਤੈਨੂੰ ਨਹੀਂ ਹੈਗੀ ਜਿਹੜੀ ਆਪਦੀ ਧੀ ਦਾ ਘਰ ਬਸਣ ਨਹੀਂ ਦਿੰਦੀ। ਸਾਨੂੰ ਤਾਂ ਸ਼ਰਮ ਹੈ, ਅਸੀਂ ਤਾਂ ਆਪਦੇ ਘਰੇ ਬੈਠੇ ਹਾਂ, ਉਹ ਸਾਡੀ ਕਿਸਮਤ ਹੈ। ਤੂੰ ਸਾਡੇ ਤੋਂ ਕੀ ਲੈਣਾ ਭੂਆ ਭਤੀਜੀ ਤੋਂ? ਉਹ ਤਾਂ ਸਾਡੇ ਲੇਖ ਹੈ, ਜਿਵੇਂ ਸਾਡੇ ਲਿਖੇ ਸੀ ਨਾ, ਉਵੇਂ ਸਾਨੂੰ ਸਾਡੀ ਕਿਸਮਤ ਦਾ ਰੰਗ ਮਿਲ ਗਿਆ ਵੀ ਹਾਂ ਆਹ ਕੁਛ ਲਿਖਿਆ ਸੀ। ਕੋਈ ਤੈਨੂੰ ਆਏ ਨਹੀਂ ਹੈਗਾ ਵੀ ਤੈਨੂੰ ਜ਼ਿਆਦਾ ਚੰਗੀ ਜੰਮਿਆ ਸੀ ਤੇਰੇ ਮਾਪਿਆਂ ਨੇ ਤੇ ਸਾਨੂੰ ਮਾੜੇ ਜੰਮਿਆ ਸੀ। ਅਸੀਂ ਅੰਬਰ ਦੇ ਤਾਰੇ ਨਹੀਂ ਡਿੱਗੇ ਹੈਗੇ। ਹਾਂ,
ਭੂਆ ਜੀ, ਕਰ ਮੋਨਾ ਗੱਲ ਕਰ।
ਕਰਮੋ ਨਾਲ ਕਰਾ ਦੇ ਗੱਲ, ਕਰਮੋ ਨਾਲ ਗੱਲ। ਵੇਖੋ ਭੈਣ ਜੀ, ਕਰਮੋ ਨਾਲ ਗੱਲ ਕਰਾ ਦੇ, ਠੀਕ ਹੈ ਨਾ? ਨਹੀਂ, ਮੈਂ ਇੱਕ ਦੋ ਦਿਨਾਂ ਦੇ ਵਿੱਚ ਇੱਥੇ ਆਉਂਗੀ ਤੇ ਮੈਂ ਕਰਮੋ ਨੂੰ ਲੈ ਕੇ ਜਾਊਂਗੀ। ਤੂੰ ਰੋਕ ਲਈ ਮੈਨੂੰ, ਮੈਂ ਆਉਂਗੀ।
ਕੋਈ ਗੱਲ ਨਹੀਂ, ਤੂੰ ਰੋਕ ਲਈ। ਤੂੰ ਕੀ ਚਾਹੁੰਦੀ ਹੈ ਵੀ ਅਸੀਂ ਨਾ ਆ ਕੇ ਸਾਨੂੰ ਨਾ ਉਹਦੇ ਸੜਕ ਤੇ ਆ ਕੇ ਸਾਡੇ ਨਾਲ ਕੁੜੀ ਗੱਡੀ 'ਚ ਚੜਾ ਗਈ, ਅਸੀਂ ਤੇਰੇ ਘਰੇ ਆਉਂਦੇ ਨਹੀਂ, ਨਾ ਤੇਰੇ ਘਰ ਦੇ ਚਾਹ ਪਾਣੀ ਪੀਣ ਦੀ ਸਾਨੂੰ ਲੋੜ ਹੈ, ਨਾ ਅਸੀਂ ਆਈਏ, ਪਰ ਸਾਡੀ ਇੱਜ਼ਤ ਸਾਡੇ ਘਰੇ ਆਉਣੀ ਚਾਹੀਦੀ ਹੈ। ਆਹੋ, ਅੱਜ ਤਾਂ ਤੈਨੂੰ ਧੀ ਦਿਸ ਗਈ, ਪਹਿਲਾਂ ਤਾਂ ਕਦੇ ਤੂੰ ਧੀ ਦੀ ਸਾਰ ਨਹੀਂ ਲਈ ਸੀ। ਕਰਮੋ ਨਾਲ ਗੱਲ ਕਰਵਾ ਦੇ ਮੇਰੀ। ਹਾਂ ਕਰਮੋ, ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ? ਮੈਂ ਵਧੀਆ ਠੀਕ ਹੈ, ਤੂੰ ਦੱਸ। ਹਾਂ ਹਾਂ ਪੁੱਤ, ਸਾਰੇ ਠੀਕ ਹੈ, ਤੇਰੀ ਮੰਮੀ ਵੀ ਠੀਕ ਹੈ, ਮਨਿੰਦਰ ਵੀ ਠੀਕ ਹੈ, ਸਾਰੇ ਠੀਕ ਠਾਕ ਹੈ। ਤੂੰ ਸੁਣਾ, ਤੇਰੀ ਸਿਹਤ ਕਿਵੇਂ ਹੈ? ਠੀਕ ਹੈ, ਚੱਲ ਪੁੱਤ ਚੰਗੀ ਗੱਲ ਹੈ। ਤੂੰ ਨਾ ਐਂ ਕਰੀਂ, ਤਿਆਰੀ ਕਰ ਲਈ ਆਪਦੀ, ਅਸੀਂ ਤੈਨੂੰ ਲੈਣ ਆਵਾਂਗੇ। ਹਾਂ, ਅਸੀਂ ਤੈਨੂੰ ਹੋ ਸਕਦਾ ਕੱਲ ਨੂੰ ਆ ਅੱਗੇ ਨਹੀਂ ਫਿਰ ਇਹਨੂੰ ਐਤਵਾਰ ਨੂੰ ਤਾਂ ਪੱਕਾ ਆਵਾਂਗੇ ਹੀ ਆਵਾਂਗੇ ਨਾ, ਕੱਲ ਨੂੰ ਆਇਆ ਗਿਆ। ਹਾਂ, ਮੈਂ ਤੇ ਨਿੱਕਾ ਆਵਾਂਗੇ, ਬਸ ਆਪਦੀ ਤਿਆਰੀ ਕਰ। ਚੰਗਾ ਪੁੱਤ, ਹਾਂ ਆਪਦਾ ਖਿਆਲ ਰੱਖੀ, ਦਵਾਈ ਬੂਟੀ ਲੈਂਦੀ ਰਹੀ ਟਾਈਮ ਸਿਰ। ਹਾਂ ਠੀਕ ਹੈ ਪੁੱਤ, ਚੰਗਾ ਚੰਗਾ। ਆ ਲੈ।
ਦੇਖ ਲੈ ਭੂਆ, ਮਾਂ ਮਾਮਾ ਧੀਆਂ ਦਾ ਕਿੰਨਾ ਫਰਕ ਹੈ, ਕਿਵੇਂ ਬੋਲਦੀ ਸੀ।
ਬੋਲੀ ਜਾਣ ਦੇ ਫਿਰ, ਬੋਲ ਕੇ ਉਹਨੇ ਕੀ ਦੱਸ ਮੇਰੀ ਲੱਤ ਤੋੜਤੀ? ਜਿਹੇ ਜਿਹੀਆਂ ਉਹਨੇ ਕਹੀਆਂ ਉਹੋ ਜਿਹੀਆਂ ਮੈਥੋਂ ਸੁਣ ਲਈਆਂ, ਮੇਰੇ ਕਿਹੜਾ ਕਹਾ ਚੂੜੀਆਂ ਪਾਈਆਂ, ਮੈਂ ਵੀ ਸੁਣਾਤੀਆਂ। ਫੇਰ ਕਿਵੇਂ ਛੇਤੀ ਕਰਮੋਂ ਨਾਲ ਗੱਲ ਕਰਵਾਤੀ? ਪਹਿਲਾਂ ਤਾਂ ਕਹਿੰਦੀ ਸੀ ਮੈਂ ਤਾਂ ਗੱਲ ਹੀ ਨਹੀਂ ਕਰਵਾਉਂਦੀ, ਮੇਰਾ ਕਰ ਲੋ ਕੀ ਕਰ ਲੋਗੀ।
ਇਹੀ ਗ- ਇਹੀ ਗੱਲ ਤਾਂ ਮੈਂ ਬਾਪੂ ਨੂੰ ਕਹਿਣਾ ਚਾਹੁੰਦਾ ਸੀ ਕਿ ਤੂੰ ਜਾਂਦਾ ਨਹੀਂ ਫਲਾਣਾ ਤੇ ਕਿਹੜਾ, ਜੋ ਤੋਰੂਗੀ ਫੇਰ ਹੀ ਆ। ਹੁਣ ਬੁੜੀ ਤਾਂ ਬੁੜੀ ਨਾਲ ਗੱਲ ਕਰ ਸਕਦੀ ਆ, ਹੁਣ ਮੈਂ ਉਹਦੇ ਨਾਲ ਜਾ ਕੇ ਕੀ ਗੱਲ ਕਰਾਂ?
ਮੈਂ ਤੇਰੇ ਨਾਲ ਚੱਲੂੰਗੀ, ਠੀਕ ਹੈ, ਫੇਰ ਲਿਆਵਾਂਗੇ ਆਪਾਂ, ਤੇ ਐਵੇਂ ਵੱਧ ਘੱਟ ਉਹ ਨਾ ਕਰ ਤੂੰ ਬਸ।
ਬਸ ਠੀਕ ਆ ਭੂਆ, ਤੂੰ ਮੇਰੇ ਨਾਲ ਚੱਲੀ, ਆਪਾਂ ਚੱਲੇ ਆਵਾਂਗੇ, ਆਪਾਂ ਲੈ ਆਵਾਂਗੇ ਜਾ ਕੇ।
ਹਾਂ, ਕੱਲ ਨੂੰ ਥੋੜਾ ਜਿਹਾ ਕੰਮ ਹੈਗਾ ਤੇ ਪਰਸੋਂ ਆਪਾਂ ਐਤਵਾਰ ਨੂੰ ਚੱਲਾਂਗੇ।
ਠੀਕ ਆ ਭੂਆ।
ਹਾਂ, ਮੈਂ ਉਹਨੂੰ ਕਹਿਤਾ ਵੀ ਆਪਦੀ ਤਿਆਰੀ ਕਰ ਲੈ।
ਠੀਕ ਆ।
ਚੱਲ ਆ ਜਾ, ਰੋਟੀ ਖਾ ਲਾ, ਰੋਟੀ ਪਕਾਈ ਜਾਂਦੀ ਤੇਰੀ ਮਾਂ।
ਆ ਦੇਖਾਂ ਵੀਰੇ ਨੂੰ ਫੋਨ ਕਰਕੇ ਕੀ ਕਹਿੰਦਾ ਹੈਗਾ, ਕਦੋਂ ਕੁ ਤੁਰੂਗਾ, ਕਦੋਂ ਤੇ ਤੁਰਿਆ ਹੋਊ। ਇੱਕ ਤਾਂ ਉਹ ਇਹੀ ਜੀ ਖੱਲ ਨੇ, ਕੱਪੜੇ ਨਹੀਂ ਕੱਢ ਕੇ ਦੇਣੇ ਵੀਰ ਦੇ ਘੰਟਾ ਦਾ। ਹੈਲੋ, ਹਾਂ ਵੀਰੇ, ਇਹ ਤਾਂ ਠੀਕ ਠਾਕ ਪਹੁੰਚ ਗਏ ਤੀ, ਤੂੰ ਦੱਸ ਤਿਆਰ ਹੋ ਗਿਆ ਕਿ ਨਾ? ਹਲੇ ਤੂੰ ਕਰ। ਅੱਛਾ ਜੀ, ਫਿਰ ਹੋ ਜਾ ਵੀਰ ਬਣ ਕੇ ਤਿਆਰ, ਫਿਰ ਜਾਣਾ ਆਪਾਂ। ਲੈ ਮੈਂ ਤਾਂ ਉਹਨਾਂ ਦੇ ਘਰੇ ਜਾ ਵੀ ਆਈ, ਕਹਿ ਵੀ ਆਈ ਵੀ ਮੇਰਾ ਵੀਰ ਆਊਗਾ। ਵੀਰੇ ਉਹਨਾਂ ਨੂੰ ਤਾਂ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਵੀ ਐਡਾ ਵੱਡਾ ਬੰਦਾ ਸਾਡੇ ਘਰ ਆਊਗਾ। ਕਹਿੰਦੇ ਸਾਡੇ ਕੋਲੇ ਭਈ ਨੰਬਰ ਨਹੀਂ ਸੀ, ਨਾ ਸਾਨੂੰ ਕੋਈ ਉਹ ਤੀ ਨਹੀਂ ਸੀ, ਕਾਰਡ ਭੇਜ ਦੇ। ਹਾਂ ਹਾਂ ਵੀਰੇ, ਹਾਂ, ਤੇ ਮੈਨੂੰ ਕਹਿਤਾ ਸੀਗਾ, ਮੈਂ ਕਿਹਾ ਮੈਂ ਵੀਰ ਨੂੰ ਕਹਿਤਾ ਵੀਰ ਆਊਗਾ ਤਾਂ ਕਹਿੰਦੇ ਫੁੱਲੇ ਨਾ ਸਮਾਉਣ, ਕਹਿੰਦੇ ਭਾਈ ਜ਼ਰੂਰ ਆਵੇ ਸਾਡੇ, ਖੁਸ਼ ਹੋ ਗਏ। ਨਾ ਨਾ ਵੀਰੇ, ਉਹਨਾਂ ਨੂੰ ਆਪਣੇ ਕਲੇਸ਼ ਦਾ ਕਿੱਥੇ ਪਤਾ ਲੱਗਣਾ ਹੈਗਾ। ਪੁੱਛਦੇ ਤਾਂ ਹੈਗੇ ਸੀ, ਕਹਿੰਦੇ ਤੂੰ ਗਈ ਤੀ ਵੀ ਕੀ ਗੱਲ ਤੀ। ਮੈਂ ਤਾਂ ਉਹਨਾਂ ਨੂੰ ਕਹਿਤਾ ਵੀ ਮੇਰੀ ਮਾਂ ਬਿਮਾਰ ਤੀ। ਆ ਲਾਡੀ ਭਕਾਈ ਮਾਰਿਆ ਆ ਕਿਸੇ ਕੋਲੇ, ਉਹਨੇ ਆਪਦੀ ਤਾਈ ਨੂੰ ਦੱਸਤਾ ਵੀ ਮੇਰੇ ਮਾਮੇ ਦਾ ਰੌਲਾ ਵੀ ਐ ਲੜਾਈ ਲੜੂਈ ਹੋ ਗਈ, ਪੁਲਿਸ ਲੈ ਗਈ ਚੱਕ ਕੇ। ਆ ਤੈਨੂੰ ਪਤਾ ਸ਼ਰੀਕਣੀਆਂ ਕੌਣ ਹੁੰਦੀਆਂ ਨੇ ਵੀਰੇ, ਉਹ ਸਾਰੇ ਪਿੰਡ ਚ ਗਾਤਾ। ਪਹਿਲਾਂ ਤਾਂ ਮੇਰੀ ਤਾਈ ਖੜਕਾਈ ਆ ਕੇ। ਹਾਂ, ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਨਾ ਇਹੀ ਜੀ ਕੋਈ ਗੱਲ ਨਹੀਂ ਤੀ, ਮੈਂ ਕਿਹਾ ਤਾਂ ਜਵਾਕ ਤੀ, ਮੈਂ ਤਾਂ ਮੈਂ ਕਿਹਾ ਮੈਂ ਘਰੋਂ ਨਿਕਲਣੀ ਮਾਰੀ ਨੇ ਐ ਕਹਿਤਾ ਵੀ ਉਹ ਜਾਣ ਨਹੀਂ ਦੇਣਾ, ਵੀ ਨਾਲ ਤਿਆਰ ਹੋ ਜਾਊਗਾ, ਫਿਰ ਐਂ ਕਹਿ ਕੇ ਟਾਲਿਆ ਏ। ਹਾਂ ਹਾਂ ਵੀਰੇ, ਠੀਕ ਆ ਵੀਰੇ, ਟਾਈਮ ਨਾਲ ਆ ਜੀ ਭਾਈ ਬਣ ਕੇ। ਕੱਪੜੇ ਜਿਹੜੇ ਮਰਜ਼ੀ ਪਾ ਲਈ ਵੀਰੇ, ਤੇਰੇ ਤਾਂ ਸਾਰੇ ਹੀ ਸੋਹਣੇ ਲੱਗਦੇ ਮੇਰੇ ਵੀਰ ਦੇ। ਹਾਂ, ਤੇ ਉਹ ਦਾਦੇ ਵਾਲੀ ਰਫਲ ਨਹੀਂ ਪਈ ਆਪਣੇ, ਮੈਂ ਤਾਂ ਕਹਿੰਦੀ ਵੀਰੇ ਉਹ ਚੱਕ ਹੀ ਲਿਆਈ। ਹਾਂ ਹਾਂ, ਅੱਛਾ ਚੱਲ ਫਿਰ ਪਿਸਤੌਲ ਲਿਆਈ ਵੀਰ ਬਣ ਕੇ। ਤੈਨੂੰ ਪਤਾ ਹੈ ਮੇਰੀ ਚੜ੍ਹਾਈ ਦੇਖੀ ਕਿੰਨੀ ਹੋਊਗੀ, ਕਹਿਣਗੇ ਤਾਂ ਭਾਈ ਐਡਾ ਵੱਡਾ ਬੰਦਾ ਹੈ। ਹਾਂ ਠੀਕ ਹੈ ਠੀਕ ਹੈ ਠੀਕ ਹੈ ਵੀਰੇ। ਐ ਤਾਂ ਮੈਨੂੰ ਮੇਰੇ ਭਾਈ ਤੇ ਮਾਣ ਹੈਗਾ ਵੀ ਦੁਨੀਆ ਜਾਣਦੀ ਹੈ ਮੇਰੇ ਵੀਰ ਨੂੰ। ਠੀਕ ਹੈ ਠੀਕ ਹੈ, ਫਿਰ ਟਾਈਮ ਨਾਲ ਆ ਜੀ ਵੀਰੇ। ਮੈਂ ਲਾਡੀ ਨੂੰ ਵੀ ਦੇਖਦੇ ਵੀ ਕਿੱਧਰ ਵਗ ਗਿਆ, ਇੱਧਰ ਹੀ ਫਿਰਦਾ ਆ ਤੀਗਾ, ਮੈਂ ਤਾਂ ਨੀ ਕਿਸੇ ਕੋਲੇ ਵਗ ਗਿਆ ਉਹ ਮੁੰਡੇ ਨੂੰ ਕਹਿਣ ਵਾਸਤੇ। ਹਾਂ, ਗੱਡੀ ਤਾਂ ਫਿਰ ਆਪਾਂ ਲਾਡੀ ਵਾਲੀ ਲੈ ਜਾਂਗੇ ਭਾਈ, ਤੂੰ ਲਿਆਉਣੀ ਤੂੰ ਲੈ ਆਈ। ਠੀਕ ਹੈ ਠੀਕ ਹੈ ਵੀਰੇ, ਠੀਕ ਹੈ। ਹਾਂ, ਕੰਠਾ ਵੀ ਪਾ ਲਈ ਬਾਈ ਬਣ ਕੇ। ਹਾਂ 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 ਵੀਰੇ, ਫੇਰ ਹੀ ਪਤਾ ਲੱਗੂ ਮੇਰੇ ਵੀਰ ਦੀ, ਫੇਰ ਹੀ ਪਛਾਣ ਹੋਊਗੀ।
ਹਾਂ, ਕੀ ਕਹਿੰਦੇ ਹੁਣ ਮਨਿੰਦਰ ਟਿੱਗੀ?
ਟਿਕ ਗਈ ਹੁਣ ਤਾਂ, ਸਮਝ ਗਈ।
ਹਾਂ।
ਖੇਰਾ ਤਾਂ ਬਹੁਤ ਰੋਂਦੀ ਸੀਗੀ, ਕਹਿੰਦੀ ਤੁਸੀਂ ਨੇ ਗਲਤ ਕੀਤਾ ਮੰਮੀ ਇਹ, ਪਰ ਮਨਾ ਲਈ, ਮੰਨ ਗਈ ਉਹ।
ਹੂੰ। ਇਹ ਮੈਂ ਤੈਨੂੰ ਕਿਹਾ ਸੀ ਨਾ, ਮੈਂ ਘੰਟੇ ਦੋ ਘੰਟੇ ਦੀ ਗੱਲ ਹੈ, ਗੁੱਸਾ ਹੈ, ਹੌਲੀ ਹੌਲੀ ਗੁੱਸਾ ਢਾਲਾ ਹੋ ਜੂਗਾ।
ਇਹ ਤਾਂ ਗੱਲ ਹੈਗੀ ਹੈ ਜੀ।
ਫੇਰ
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਮਾਂ ਜੀ ਆਪਾਂ ਮਨਿੰਦਰ ਦਾ ਹੁਣ ਰਿਸ਼ਤਾ ਕਰ ਦਈਏ ਕਿਤੇ, ਤੁਸੀਂ ਦੇਖ ਲਾਂਦੇ ਕਿਤੇ ਕੋਈ ਵਧੀਆ ਟਿਕਾਣਾ।
ਤੇ ਮੈਂ ਤੈਨੂੰ ਗੱਲ ਕੀਤੀ ਤਾਂ ਹੈ ਕਿੰਨੀ ਵਾਰੀ ਕਿ ਭਾਈ ਜਿਹੋ ਜਿਹਾ ਵੀ ਹੁਣ ਆਪਾਂ ਨੂੰ ਚੰਗਾ ਮਾੜਾ ਮਿਲ ਗਿਆ, ਆਪਾਂ ਇਹਦਾ ਰਿਸ਼ਤਾ ਕਰ ਦਈਏ, ਬਾਹਲਾ ਲੇਟ ਹੋ ਜਾਊਗਾ, ਕੰਮ ਖਰਾਬ ਹੋ ਜਾਊਗਾ।
ਜਿਹੜੀ ਤੁਸੀਂ ਆਹ ਗੱਲ ਕਹਿੰਦੇ ਨਾ ਵੀ ਚੰਗਾ ਮਾੜਾ ਮਿਲ ਗਿਆ, ਚੰਗਾ ਮਾੜਾ ਨਹੀਂ ਲੱਭਣਾ ਹੈਗਾ, ਆਪਾਂ ਨੇ ਚੰਗਾ ਲੱਭਣਾ ਹੈਗਾ ਕੁੜੀ ਵਾਸਤੇ, ਸਾਰੀ ਜ਼ਿੰਦਗੀ ਕੱਢਣੀ ਹੈ ਕੁੜੀ ਨੇ।
ਉਹ ਮਾੜੇ ਦਾ ਮਤਲਬ ਇਹ ਤਾਂ ਨਹੀਂ ਹੈ ਕਮਲੀ, ਇਹ ਵੀ ਮੈਂ ਮਾੜਾ ਹੀ ਲੱਭੂਗਾ। ਆਪਾਂ ਭਾਵੇਂ ਆਮ ਕਹਾਵਤ ਹੈ ਇਹ, ਆਪਾਂ ਆਮ ਕਹਿ ਨਹੀਂ ਦਿੰਦੇ, ਲੈ ਭਾਈ ਕੁੜੀਏ ਚੰ ਚੰਗਾ ਮਾੜਾ ਤੇਰੀ ਕਿਸਮਤ।
ਉਹ ਕਿਸਮਤ ਤਾਂ ਧੀ ਦੀ ਹੁੰਦੀ ਹੈ ਜੀ, ਮਾਂ ਪਿਓ ਲੱਭਦੇ ਤਾਂ ਚੰਗੇ ਹੀ ਹੁੰਦੇ ਨੇਗੇ।
ਫੇਰ ਤੇ ਫਿਰ ਚੰਗਾ ਹੀ ਲੱਭਾਂਗੇ।
ਚੱਲ ਕੋਈ ਨਾ, ਹੁਣ ਫਿਰ ਮਨਿੰਦਰ ਨਾਲ ਤਾਂ ਗੱਲ ਕਰਨੀ ਪਊਗੀ ਨਾ, ਉਹਨੂੰ ਵੀ ਪੁੱਛਣਾ ਪੈਣਾਗਾ।
ਨਾ ਤੂੰ ਪੁੱਛਿਆ ਨਹੀਂ ਤੂੰ ਹਲੇ?
ਨਾ, ਮੈਂ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ ਹਜੇ ਉਹਦੇ ਨਾਲ।
ਤੇ ਹੋਰ ਫਿਰ ਇੰਨੀ ਦੇਰ ਤੂੰ ਕੀ ਉੱਥੇ ਕਹਾਣੀਆਂ ਪਾਈ ਗਈ ਉਹਦੇ ਨਾਲ?
ਹੁਣ ਮੈਂ ਕਿਹੜਾ ਉਹਦੇ ਨਾਲ ਰਿਸ਼ਤੇ ਦੀ ਗੱਲ ਕਰਨ ਗਈ ਸੀ, ਉਹ ਤਾਂ ਕੁੜੀ ਰੋਂਦੀ ਸੀ, ਉਹ ਦੁਖੀ ਤੇ ਉਹਨੂੰ ਮਨਾਉਣ ਗਈ ਸੀ।
ਮੈਂ ਹੁਣ ਰਿਸ਼ਤੇ ਦੀ ਗੱਲ ਕਰਾਂ ਪਹਿਲੀ ਚੀਜ਼ ਜਾ ਕੇ ਕੁੜੀ ਨਾਲ, ਉਹ ਤਾਂ ਪਹਿਲੀ ਔਖੀ ਸੀਗੀ, ਉਹ ਤੋਂ ਮੈਂ ਆਹ ਗੱਲ ਕਰਨ ਬਹਿ ਜਾ ਉਹਦੇ ਨਾਲ, ਉਹ ਕੀ ਸੋਚੂਗੀ ਜਵਾਕੜੀ।
ਚੱਲ ਤੂੰ ਜਿਵੇਂ ਕਹਿੰਦੀ ਹੋਵੇ ਸੀ।
ਕੀ ਗੱਲ ਹੋ ਗਈ ਮੰਮੀ?
ਨਿੱਕੇ ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਤੇਰੀ ਭੈਣ ਵਾਸਤੇ ਕੋਈ ਹੁਣ ਰਿਸ਼ਤਾ ਦੇਖ ਲੈਂਦੇ ਵਧੀਆ, ਤਾਂ ਆਪਾਂ ਹੁਣ ਪੁੱਤ ਰਿਸ਼ਤਾ ਕਰਨ ਦੀ ਕਰਦੇ। ਨਾਲੇ ਆਹ ਗੱਲ ਵੀ ਹੋਈ ਗੱਲ ਹੁਣ ਕਿੱਕਰ ਸਿੰਘ ਸੁੱਟ ਗਿਆ, ਹੁਣ ਛੇਤੀ ਤਾਂ ਉਹ ਕੁਛ ਕਰਦਾ ਨਹੀਂ ਹੈਗਾ, ਨਾ ਉਹ ਕੁਛ ਕਰਨ ਜੋਗਾ ਹੁਣ ਹੈਗਾ।
ਤੂੰ ਉਹਨੂੰ ਦਫਾ ਕਰ ਹੁਣ, ਮਿੰਟ ਬਾਅਦ ਉਹਨੂੰ ਇੱਥੇ ਲੈ ਜਾਂਦੇ ਹੋ, ਕਿੱਕਰ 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 ਕਿੱਕਰ। ਛੁੱਟ ਗਿਆ ਨਾ ਤਾਂ ਖੈੜਾ, ਗੱਲ ਖਤਮ ਹੈ ਬਸ। ਪਤਾ ਨਹੀਂ ਕੀ ਤੁਹਾਨੂੰ ਆਦਤ ਹੈ, ਤੁਹਾਨੂੰ ਸਵਾਦ ਆਉਂਦਾ ਉਹਦੀਆਂ ਗੱਲਾਂ ਕਰਕੇ।
ਮੰਮੀ, ਗੱਲ ਤਾਂ ਤੂੰ ਸਹੀ ਕਹਿ ਰਹੀ ਆ। ਮੈਂ ਵੀ ਤੈਨੂੰ ਇਹੀ ਗੱਲ ਕਹਿੰਦਾ ਸੀ ਵੀ ਭੈਣ ਵਾਸਤੇ ਆਪਾਂ ਦੇਖ ਲੈਂਦੇ ਹਾਂ ਕੋਈ ਰਿਸ਼ਤਾ ਤੇ ਆਪਾਂ ਭੈਣ ਨੂੰ ਤੋਰ ਦਿੰਦੇ ਹਾਂ। ਕਿਉਂ ਭੂਆ?
ਮੈਂ ਤਾਂ ਭਾਈ ਆਖੀ ਜਾਂਦੀ ਆ ਵੀ ਭਾਲੋ ਕੋਈ ਰਿਸ਼ਤਾ ਤੇ ਵਿਆਹ ਕਰ ਦਿਓ ਕੁੜੀ ਦਾ, ਹੁਣ ਟਾਈਮ ਹੈ ਬਾਕੀ ਸਿਰੇ ਵਿਆਹੁਣ ਦਾ ਭਾਈ।
ਕਰਦੇ ਆ ਕੋਈ ਨਹੀਂ, ਲੱਭ ਜੂ ਮੁੰਡਾ, ਮੁੰਡਿਆਂ ਦੀ ਕਮੀ ਹੈ ਕਿਤੇ? ਆਪਾਂ ਤਾਂ ਕੁੜੀ ਦੀ ਸੀ ਵੀ ਕੁੜੀ ਇੱਕ ਵਾਰੀ ਹਾਂ ਕਰੇ।
ਉਹਨੂੰ ਪੁੱਛਿਆ ਤਾਂ ਹੈਗਾ।
ਆਪਾਂ ਐਵੇਂ ਕਿਸੇ ਥਾਂ ਤੇ ਲੱਭ ਲਈਏ, ਪੱਕ ਠੱਕ ਕਰ ਲਈਏ, ਮੁੜ ਕੇ ਉਹ ਮੁੱਕਰ ਜੇ, ਫੇਰ ਕੀ ਕਰਾਂਗੇ?
ਮੇਰੀ ਗੱਲ ਸੁਣ ਬਿੰਦਰੇ, ਹਜੇ ਮੈਂ ਮਨਿੰਦਰ ਨਾਲ ਕੋਈ ਗੱਲ ਨਹੀਂ ਕੀਤੀ, ਮੈਂ ਹੀ ਨਹੀਂ ਪੁੱਛਿਆ ਹੈਗਾ ਉਹਨੂੰ ਹਜੇ ਰਿਸ਼ਤੇ ਵਾਸਤੇ।
ਫੇਰ ਭਾਬੀ ਆਪਾਂ ਕਾਹਲ ਕਾਹਦੀ ਕਰਦੇ ਆਂ, ਜਦੋਂ ਆਪਾਂ ਕੁੜੀ ਨੂੰ ਹੀ ਨਹੀਂ ਪੁੱਛਿਆ।
ਦੇਖ ਮੰਮੀ, ਪੁੱਛੋਗੇ ਤਾਂ ਤੁਸੀਂ ਹੁਣ ਅਸੀਂ ਪੁੱਛਦੇ ਸੋਹਣੇ ਲੱਗਦੇ ਆ, ਤੁਹਾਨੂੰ ਬੁੜੀਆਂ ਸੌ ਗੱਲ ਪੁੱਛ ਲੈਣਗੇ ਉਹਨੂੰ।
ਦੱਸ।
ਓਹੋ, ਮੇਰੀ ਗੱਲ ਸੁਣ ਪੁੱਤ, ਉਰੇ ਮਨਿੰਦਰ ਨੂੰ ਆਪਾਂ ਬੁਲਾ ਹੀ ਲਵਾਂਗੇ, ਇੱਥੇ ਬੁਲਾ ਕੇ ਉਹਨੂੰ ਸਾਰੀ ਗੱਲ ਪੁੱਛ ਲੈਣੀ ਹੈਗੀ।
ਸਹੀ ਗੱਲ ਆ, ਹੁਣ ਆਪਾਂ ਚਾਰੇ ਪੰਜੇ ਬੈਠੇ ਤਾਂ ਹੈਗੇ ਮੌਕੇ ਤੇ, ਹੁਣੀ ਪੁੱਛ ਲਓ ਉਹਨੂੰ ਵੀ ਕੀ ਕਹਿੰਦੇ ਆਪਾਂ ਨੇ, ਦੱਸ ਦੇ।
ਮੈਂ
ਜਾਂ ਮਾਰ ਆਵਾਜ਼ ਉਹਨੂੰ।
ਕਿਰਾ ਉਹੀ ਗੱਲ
ਮੈਂ ਲਿਆਵਾਂ ਬੁਲਾ
ਜਾਂ ਬੁਲਾ ਕੇ।
ਜਾ
ਬੁਲਾ ਲਿਆ, ਉਹੀ ਗੱਲ ਕਿਰਾ ਕੁੜੀ ਦੇ ਵੀ ਮਨ ਦੀ ਗੱਲ ਪੁੱਛੀ ਹੈ ਨਾ,
ਮਨਿੰਦਰ, ਮਨਿੰਦਰ
ਸੁੰਗਲੋ ਉਹਨੂੰ ਕੀ ਕਹਿੰਦੀ ਹੈ ਉਹ, ਫੇਰ ਉਹਦੀ ਰਜਾਮੰਦੀ ਨਾਲ ਹੀ ਹੋਣਾ ਸਾਰਾ ਕੁਝ, ਤੇਰੇ ਮੇਰੇ ਕਹਿਣ ਤੇ ਤਾਂ ਹੋਣਾ ਨਹੀਂਗਾ।
ਇਹ ਤਾਂ ਗੱਲ ਹੈਗੀ ਆ। ਹੁਣ ਉੱਤੋਂ ਦੀ
ਜਿੰਨੀ ਦੇਰ ਉਹ ਨਹੀਂ ਹਾਂ ਕਰਦੀ ਉਨੀ ਦੇਰ ਕੁਝ ਨਹੀਂ ਹੁੰਦਾ।
ਕੋਈ ਨਾ ਕਰ ਦੂਗੀ ਹਾਂ, ਉਹਨੂੰ ਵੀ ਪਤਾ ਹੀ ਹੈ ਵੀ ਕੀ ਕੁਛ ਹੋ ਕੇ ਹਟਿਆ।
ਐਡੀ ਤਾਂ ਮੰਮੀ ਕਮਲੀ ਵੀ ਹੈ ਨਹੀਂ ਉਹ ਵੀ ਜਵਾਬ ਦਊਗੀ।
ਕੋਈ ਨਾ। ਕੀ ਕਹਿੰਦੀ ਬਿੰਦਰੇ?
ਹੁਣ ਉਹ ਵੀ ਤਾਂ ਸਮਝਦਾਰੀ ਆ।
ਆ ਆਉਂਦੀ ਹੈ।
ਆਉਂਦੀ
ਹੂੰ।
ਹਾਂਜੀ ਹਾਂਜੀ ਮੰਮੀ।
ਆ ਜਾ ਪੁੱਤ।
ਕੀ ਹੋ ਗਿਆ? ਸਾਰੇ ਐਂ ਕਿਉਂ ਦੇਖੀ ਜਾਂਦੇ ਹੋ ਮੈਨੂੰ?
ਕੁਛ ਨਹੀਂ ਹੋਇਆ ਪੁੱਤ, ਹੋਣਾ ਕੀ ਹੈ? ਲੈ ਹੁਣ ਸਾਡੀ ਧੀ ਅਹ, ਹੋਰ ਤੋਂ ਆਈ ਹੈ।
ਤੂੰ ਕਹਿੰਦੀ ਸਾਨੂੰ ਦੇਖ ਕੇ ਘਬਰਾ ਕਾਹਤੋਂ ਜਾਂਦੀ ਹੁੰਦੀ ਆ?
ਹੋਰ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਹੋ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੋ ਗਈ।
ਲੈ,
ਕਾਹਦੀ ਟੈਨਸ਼ਨ ਹੋ ਜਾਂਦੀ ਹੈ?
ਇਹੋ ਜਿਹੀ ਤਾਂ ਗੱਲ ਹੀ ਨਹੀਂ ਮਨਿੰਦਰ ਕੋਈ ਟੈਨਸ਼ਨ ਵਾਲੀ।
ਕੋਈ ਮੈਨੂੰ ਤਾਂ ਐਂ ਕੋਈ ਨਵਾਂ ਸੱਪ ਹੀ ਨਾ ਨਿਕਲ ਆਵੇ ਕੋਈ।
ਦੇਖ ਲੈ ਕਿਹੜਾ ਨਵਾਂ ਸੱਪ ਕੱਢਣਾ ਸੀ ਹੈ, ਨਾਲੇ ਉਹ ਗੱਲਾਂ ਛੱਡ ਦੇ ਹੁਣ ਪਰਾਂ।
ਕੁਛ ਨਹੀਂ ਹੁੰਦਾ ਪੁੱਤ, ਜੋ ਹੋ ਗਿਆ ਹਵਾ ਗਿਆ, ਸਮਝ ਗਿਆ? ਬਸ
ਦੇਖ ਮਨਿੰਦਰ,
ਹਾਂ
ਮਿੱਟੀ ਪਾਓ ਉਹਦੇ ਤੇ।
ਹੁਣ ਆਪਾਂ ਨੇ ਸਾਰਾ ਪਰਿਵਾਰ ਬੈਠੇ ਆ, ਅਸੀਂ ਨੇ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ ਹਾਂ ਦੱਸੋ।
ਖੜ ਜਾ, ਤੇਰਾ ਪਿਓ ਕਰ ਲੂ ਗੱਲ ਨਾ।
ਤੂੰ ਐਡਾ ਵੀ ਨਾ ਵੱਡਾ ਬਣਿਆ ਕਰ।
ਵੀ ਇਹ ਬਾਹਲਾ ਸਿਆਣਾ ਹੈਗਾ, ਇਹ ਆਪਦੇ ਵਾਲੇ ਸੰਭਾਲ ਲਵੇ ਉਹੀ ਬਹੁਤ ਹੈ।
ਬੈਠਾ ਬਾਈ। ਚੱਲ ਕੋਈ ਨਹੀਂ ਬਾਈ, ਛੱਡ।
ਚੱਲ ਕੋਈ ਨਾ,
ਭਾਲ ਕੇ ਤਾਂ ਤੁਸੀਂ ਦਿੱਤੇ ਆ, ਆਪ ਦੇ ਸੰਭਾਲ ਲਓ।
ਹਾਂ ਭਾਲ ਕੇ ਦਿੱਤੇ ਆ ਤੂੰ ਉੱਥੇ ਉੱਧਰ ਪੁੱਛਣਾ ਉਹਨਾਂ ਨੂੰ।
ਐ ਤਾਂ ਨੇ ਮੈਨੇ ਮਾਰਦਾ ਰਹਿੰਦਾ ਆਪ ਦੇ ਸਾਹਮਣਾ।
ਤੁਸੀਂ ਲੜਨ ਨਾ ਬੈਠਿਆ ਕਰੋ, ਜਿਹੜੀ ਗੱਲ ਹੁੰਦੀ
ਫੇਰ
ਤੁਸੀਂ ਤਾਂ ਦੋਏ ਨਾ ਪਿਓ ਪੁੱਤ ਕੋਈ ਮੌਕਾ ਨਹੀਂ ਛੱਡਦੇ ਬਿੰਦਰੇ, ਦੇਖ ਲੈ,
ਉਹ ਕਰਿਆ ਕਰੋ।
ਹੋ
ਨਾ ਤਾਂ ਤੇਰਾ ਭਾਈ ਘੱਟ ਆ ਤੇ ਨਾ ਹੀ ਤੇਰਾ ਭਤੀਜਾ ਘੱਟ ਆ, ਦੋਏ ਇੱਕੋ ਜਿਹੇ ਨੇ।
ਚੱਲ ਸਾਰੀਆਂ ਛੱਡੋ ਮਨਿੰਦਰ ਬਾਈ।
ਨਹੀਂ ਨਹੀਂ, ਉਹ ਤਿਆਗੀ ਵੀ ਆ ਉਹ,
ਉਹ ਨਹੀਂ ਤਿਆਗੀ ਹੋਈ ਹੈਗੀ।
ਤੇ ਫੇਰ ਉਹਦਾ ਪੁੱਛ ਪੜਤਾਲ ਕਰਨ ਦਾ ਕੋਈ ਹੱਕ ਨਹੀਂ ਬਣਦਾ।
ਬਾਈ ਉਹੀ ਗੱਲ ਕਰਦੀ ਹੈ ਨਾ ਮੈਂ ਕੁੜੀ ਨਾਲ, ਮੈਨੂੰ ਬੋਲ ਲੈਣ ਦੋ, ਪੁੱਛ ਲੈਣ ਦੇ। ਮਨਿੰਦਰ, ਤੇਰੀ ਕਰਮੋਂ ਨਾਲ ਗੱਲ ਹੋਈ ਹੈ ਕੋਈ ਪੁੱਤ?
ਭਾਬੀ ਦਾ ਮਤਲਬ ਕੱਲ ਫੋਨ ਆਇਆ ਸੀਗਾ, ਮੈਨੂੰ ਹਾਲ ਚਾਲ ਪੁੱਛਦੀ ਸੀ। ਮੈਂ ਕਿਹਾ ਮੈਂ ਠੀਕ ਹਾਂ ਤੇ ਮੈਂ ਉਹਦਾ ਹਾਲ ਚਾਲ ਪੁੱਛਿਆ ਸੀਗਾ, ਉਹ ਵੀ ਜਮਾਂ ਠੀਕ ਸੀਗੀ।
ਹਾਂ
ਐਂ ਪੁੱਛਦੀ ਸੀ ਮੈਂ ਕਦੋਂ ਆਏਂਗੀ, ਕਹਿੰਦੀ ਆ ਜਾਊਂਗੀ ਕੋਈ ਗੱਲ ਨਹੀਂ, ਤੇਰੇ ਵੀਰ ਆਊਗਾ ਲੈਣ ਉਦੋਂ ਆਊਂਗੀ।
ਇਹ ਜਾਊਗਾ ਲੈਣ।
ਹਮ।
ਆ ਲੈ ਕਰਦਾ ਗੱਲ ਹੁਣ ਇਹਦੇ ਨਾਲ, ਪੁੱਛ ਇਹਨੂੰ।
ਚਲੋ ਕੋਈ ਨਾ,
ਉਹਦੇ ਕਹਿੰਦੇ ਲੜਦਾ ਹੈ ਉਹ ਤਾਂ। ਹੁਣ ਇਹਦੇ ਹਿਸਾਬ ਨਾਲ ਤਾਂ ਫਿਰ ਉਹ ਵੇਟ ਕਰੀ ਜਾਂਦੀ ਹੈ ਵੀ ਆਵੇ, ਤੇ ਇਹਨੇ ਕਦੇ ਨਾਂ ਲਿਆ ਹੁਣ ਤੱਕ?
ਤੇ ਹੋਰ ਬਾਪੂ ਤਾਂ ਕਹੀ।
ਚੱਲ ਚੁੱਪ ਕਰ, ਮੇਰੀ ਗੱਲ ਸੁਣ ਪੁੱਤ, ਤੂੰ ਨਾ ਫੋਨ ਕਰ ਲਈ ਅੱਜ ਕੰਮ ਨੂੰ, ਠੀਕ ਆ?
ਮੰਮੀ, ਜੇ ਮੈਂ ਤੁਹਾਨੂੰ ਬਿਨਾਂ ਦੱਸੇ ਵਗਾ ਤਾਂ ਵੀ ਮੇਰੇ ਨਾਲ ਲੜ ਪੈਂਦੇ। ਮੈਂ ਤੁਹਾਡੇ ਨਾਲ ਗੱਲ ਤਾਂ ਕਰਨੀ ਸੀ ਵੀ ਹੁਣ ਮੈਂ ਲੈਣ ਜਾਵਾਂ ਕਿ ਨਾ ਜਾਵਾਂ।
ਅੱਗੇ ਤਾਂ ਸਾਰਾ ਕੁਝ ਸਾਨੂੰ ਪੁੱਛ ਕੇ ਹੀ ਕਰਦਾ ਤੂੰ।
ਤੂੰ ਚੁੱਪ ਕਰਕੇ ਉਹਨੂੰ ਲੈਣ ਵਗ ਜਾ, ਲਿਆ।
ਕੋਈ ਗੱਲ ਜਿਹੜੀ ਆਪਾਂ ਕਰਨ ਬੈਠੇ ਆ ਉਹ ਕਰੀਏ ਕਿ ਪਹਿਲਾਂ ਆਪਾਂ ਇਹਨਾਂ ਦੀ ਲੜਾਈ ਸੁਣ ਲਈਏ ਬਿੰਦਰੇ?
ਹਾਂ, ਬਸ ਇਹਨਾਂ ਨੇ ਤਾਂ ਲੜਨਾ ਹੀ ਹੁੰਦਾ, ਹੋਰ ਇਹਨਾਂ ਨੇ ਕੀ ਕੰਮ ਕਰਨਾ? ਇਹਨਾਂ ਨੇ ਕੋਈ ਮਸਲਾ ਸਾਨੂੰ ਸੁਲਝਾਉਣਾ।
ਚਲ ਕੋਈ ਨਾ, ਭਾਬੀ ਨੂੰ ਤਾਂ ਲੈ ਆਇਓ, ਉਹ ਕਿਹੜਾ ਕੁਛ ਕਹਿੰਦੀ ਆ।
ਮੇਰੀ ਗੱਲ ਸੁਣ ਪੁੱਤ, ਅਸੀਂ ਤੇਰੇ ਨਾਲ ਇੱਕ ਗੱਲ ਕਰਨੀ ਆ
ਹਾਂ ਮੰਮੀ।
ਠੰਡੇ ਦਿਮਾਗ ਨਾਲ, ਠੀਕ ਆ ਪੁੱਤ? ਜਵਾਬ ਦੇਈਂ ਸੋਚ ਸਮਝ ਕੇ ਸਾਨੂੰ। ਅਸੀਂ ਪੁੱਤ ਤੇਰੇ ਰਿਸ਼ਤੇ ਦੀ ਗੱਲ ਕਰਦੇ ਸੀਗੇ ਵੀ ਹੁਣ ਤੇਰਾ ਰਿਸ਼ਤਾ ਕਰ ਦਈਏ ਅਸੀਂ ਕਿਤੇ।
ਭੂਆ ਦੇਖੋ, ਕਰਨਾ ਤੁਸੀਂ ਹੈ ਸਾਰਾ ਕੁਝ ਹੈ ਨਾ, ਮੈਂ ਤਾਂ ਕੁਛ ਕਹਿ ਨਹੀਂ ਸਕਦੀ ਇਹਦੇ 'ਚ, ਪਰ ਮੈਂ ਕਹਿੰਦੀ ਸੀ ਜੇ ਥੋੜਾ ਜਿਹਾ ਟਾਈਮ ਹੋਰ ਰੁਕ ਜਾਓ ਹਜੇ।
ਪੁੱਤ ਹੁਣ ਕਿੰਨੀ ਕੁ ਦੇਰ ਹੋਰ ਰੁਕ ਜਾਂਗੇ, ਦੇਖ ਤੂੰ ਸਿਆਣੀ ਹੈ, ਹੈਂ ਟਾਈਮ ਨਾਲ ਉਮਰ ਦੇ ਹਿਸਾਬ ਨਾਲ ਜਿਹੜਾ ਕੁਝ ਹੋ ਜੇ ਨਾ ਵਧੀਆ ਹੁੰਦਾ ਉਹ।
ਪੁੱਤ
ਅਮ,
ਬਾਕੀ ਪੁੱਤ ਜਿਹੜਾ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੈਗੀ, ਠੀਕ ਹੈ ਨਾ? ਤੇ ਸਾਨੂੰ ਤਾਂ ਇਹੀ ਹੈ ਵੀ ਵਧੀਆ ਜੇ ਕੋਈ ਤੇਰਾ ਚੰਗਾ ਘਰ ਥਿਆ ਜੇ ਰਿਸ਼ਤਾ ਕਰ ਦਈਏ।
ਭੂਆ ਪਤਾ ਗੱਲ ਕੀ ਆ, ਚੱਲ ਵਿਆਹ ਤੁਸੀਂ ਕਰਨਾ, ਮੈਂ ਨਹੀਂ ਕਹਿੰਦੀ ਵੀ ਮੈਂ ਵਿਆਹ ਨਹੀਂ ਕਰਾਉਂਦੀ, ਮੈਂ ਜਾਂ ਇੱਥੇ ਹੀ ਬੈਠੂੰਗੀ ਤੁਹਾਡੇ ਸਿਰ ਤੇ, ਪਰ ਗੱਲ ਇਹ ਆ ਕਿ ਹਜੇ ਕਿੰਨਾ ਕੁਛ ਤਾਂ ਹੋ ਕੇ ਹਟਿਆ ਹੁਣੀ।
ਦੇਖ ਭੈਣੇ, ਅਸੀਂ ਨਾ ਤੇਰਾ ਅਸੀਂ ਤੇਰਾ ਵਿਆਹ ਕਰ ਦਈਏ, ਸਾਡੇ ਸਿਰ ਤੋਂ ਫਰਜ਼ ਲੱਗ ਜੂਗਾ ਤੇਰਾ, ਠੀਕ ਆ?
ਪੁੱਤ ਹੋ ਗਿਆ ਹਵਾ ਆ ਗਿਆ, ਉਹ ਤੋਂ ਕੀ ਲੈਣਾ ਹੈ, ਸਮਝੀ? ਉਹ ਭੁੱਲ ਜਾ ਸਾਰਾ ਕੁਝ ਜੋ ਹੋ ਗਿਆ ਹਵਾ ਆ ਗਿਆ, ਗਈ ਹੈ, ਖਤਮ
ਉਹ ਮਿੱਟੀ ਪਾ ਦੇ।
ਉਹ ਗੱਲ ਨੂੰ ਛੱਡ ਦੇ ਪੁੱਤ।
ਕਹਾਣੀ ਉਹ ਤਾਂ।
ਕੋਈ ਚਾਰ ਪੰਜ ਮਹੀਨੇ ਤਾਂ ਰੁਕੋ।
ਨਹੀਂ ਪੁੱਤ,
ਐਵੇਂ ਨਾ ਮਨਿੰਦਰ ਸਾਰਾ ਦਿਨ ਸੋਚਿਆ ਕਰੋ ਉਹਦਾ।
ਉਹ ਪੁੱਤ ਐ ਤਾਂ ਹੁਣ ਐ ਤਾਂ ਨਹੀਂ ਕਹਿੰਦੇ ਤੈਨੂੰ ਵੀ ਹੁਣੇ ਤੋਰ ਦਾਂਗੇ ਜਾਂ ਕੱਲ ਹੀ ਭਜਾ ਦਾਂਗੇ। ਤੂੰ ਇੱਕ ਵਾਰੀ ਆਪਦਾ ਮਨ ਬਣਾ ਲੈ, ਸਾਨੂੰ ਦੱਸ ਦੇ। ਐ ਤਾਂ ਟਾਈਮ ਵੀ ਲੱਗੂਗਾ ਗੱਲਬਾਤ ਕਰਨ ਤੇ, ਦੋ ਚਾਰ ਮਹੀਨੇ ਤਾਂ ਵੈਸੇ ਹੀ ਲੰਘ ਜਾਂਦੇ ਆ।
ਇਹ ਨਹੀਂ ਪਤਾ ਬਾਈ ਸਾਲ ਹੀ ਨਿਕਲ ਜਾਂਦਾ ਹੁੰਦਾ
ਉਹ ਤਾਂ ਮਨਿੰਦਰ ਤੇਰੇ ਨਾਲ ਰਾਇ ਕੀਤੀ ਆ।
ਹਾਂ, ਹੋਰ ਜਿੰਨੀ ਦੇਰ ਤੇਰਾ ਅੰਨ ਪਾਣੀ ਹੈ ਹੋ ਸਕਦਾ।
ਦੇਖਦਿਆਂ ਨੂੰ ਰਿਸ਼ਤੇ ਆਪਾਂ ਨੂੰ। ਹਾਂ।
ਨਾਲੇ ਇੱਕ ਗੱਲ ਹੋਰ ਪੁੱਤ, ਤੈਨੂੰ ਇਹ ਵੀ ਪੁੱਛਦੀ ਆ ਮੈਂ, ਜੇ ਤੇਰੇ ਚਿੱਤ 'ਚ ਕੋਈ ਗੱਲ ਹੈਗੀ ਆ ਜਾਂ ਪੁੱਤ ਕੋਈ ਤੈਨੂੰ?
ਨਹੀਂ ਨਹੀਂ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਜਿੱਥੇ ਤੁਸੀਂ ਕਰੋਗੇ ਮੈਂ ਉੱਥੇ ਹੀ ਕਰਾ ਲੂੰਗੀ ਵਿਆਹ ਤਾਂ। ਚੱਲ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਵੀ ਮੇਰੇ ਲਈ ਇਹ ਸਾਰਾ ਕੁਝ ਠੀਕ ਹੈ, ਤੁਸੀਂ ਉਵੇਂ ਕਰ ਲਓ।
ਨਹੀਂ ਪੁੱਤ, ਦੇਖ ਗੱਲ ਸੁਣ ਲੈ, ਕਰਾਂਗੇ ਤੇ ਅਸੀਂ ਹੋਈ, ਪਰ ਤੇਰੀ ਵੀ ਤਾਂ ਰਜਾਮੰਦੀ ਜ਼ਰੂਰੀ ਹੈ ਨਾ, ਕਿਉਂਕਿ ਜ਼ਿੰਦਗੀ ਤੂੰ ਕੱਟਣੀ ਹੈ।
ਬਾਪੂ ਮੈਨੂੰ ਐਂ ਦੱਸੋ।
ਇਹ ਤਾਂ ਹੈ ਨਹੀਂ ਵੀ ਸਾਨੂੰ ਜੇ ਜਿੱਥੇ ਵੀ ਪਸੰਦ ਆ ਗਿਆ ਤੇ ਅਸੀਂ ਕਹਿੰਦੇ ਚੱਲ ਭਾਈ ਕੁੜੀ ਨੂੰ ਸੁੱਟ ਦੋ ਇੱਥੇ, ਕੱਲ ਨੂੰ ਤੰਗ ਹੋਵੇ ਤੂੰ।
ਬਾਪੂ, ਜਦੋਂ ਪਹਿਲਾਂ ਮੈਂ ਰਿਸ਼ਤਾ ਕੀਤਾ ਸੀਗਾ, ਤੂੰ ਕੀ ਤੂੰ ਮੈਨੂੰ ਪੁੱਛਿਆ ਸੀਗਾ? ਉਦੋਂ ਵੀ ਤੂੰ ਆਪਦੀ ਮਰਜ਼ੀ ਨਾਲ ਕੀਤਾ। ਮੈਂ ਕੁਝ ਬੋਲੀ ਉਹਦੇ ਵਿੱਚ? ਮੈਂ ਕੁਝ ਨਹੀਂ ਬੋਲਦੀ। ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਓ।
ਦੇਖ ਲੈ
ਚਲੋ
ਸੰਗ ਕੇ ਬਾਗੀ ਦੇਖ ਲੈ, ਹਜੇ ਵੀ ਕਹਿੰਦੀ ਆਪਾਂ ਨੂੰ।
ਤਾਂ ਕੋਈ ਨਹੀਂ, ਫਿਰ ਕੁੜੀ ਐ ਸੰਗਦੀਆਂ ਹੀ ਹੁੰਦੀ ਹੈ।
ਉਹ ਤਾਂ ਗੱਲ ਹੈਗੀ ਆ,
ਪਤਾ ਹੀ ਆ ਆਪਾਂ ਨੂੰ ਆਪਣੀ ਕੁੜੀ ਦਾ ਵੀ ਇਹ ਸੰਗਾਲੂ ਹੈ।
ਫਿਰ
ਨਾਲੇ ਹੋਰ ਹੀ ਲੋਕਾਂ ਦੇ ਜਵਾਕਾਂ ਵਰਗੇ ਨਾ।
ਵੱਡੀ ਗੱਲ ਤਾਂ ਇਹ ਹੈ ਵੀ ਉਹਨੇ ਇਹ ਕਹਿਤਾ ਵੀ ਮੈਂ ਤੁਹਾਡੇ ਨਾਲ ਆ।
ਹਾਂ ਮੈਂ
ਹਾਂ, ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈਗੀ ਆ,
ਆਪਾਂ ਨੂੰ ਤਾਂ ਇਸ ਗੱਲ ਦਾ ਡਰ ਸੀ ਵੀ ਕੱਲ ਨੂੰ ਉਹ ਕਿਤੇ ਕਹਦੇ ਵੀ ਨਹੀਂ ਭਾਈ ਮੈਂ ਨਹੀਂ ਕਰਾਂਦੀ, ਮੈਂ ਥੱਲੇ ਉਹ ਨੌਕਰੀ ਕਰੂੰਗੀ ਜਿਵੇਂ ਪਹਿਲਾਂ ਕਰਦੀ ਰਹੀ।
ਹਾਂ ਬਈ,
ਇਹ ਤਾਂ ਗੱਲ ਨਹੀਂ। ਆਪਣੀ ਮਨਿੰਦਰ ਬਹੁਤ ਸਿਆਣੀ ਕੁੜੀ ਹੈ ਜੀ।
ਠੀਕ ਹੈ, ਹਾਂ, ਤੇ ਸ਼ੁਕਰ ਹੈ ਵੀ ਪ੍ਰਮਾਤਮਾ ਦਾ, ਚੱਲ ਇਹਨੇ ਇਹ ਕਹਿਤਾ ਵੀ ਭਾਈ ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਸਹੀ।
ਹਾਂ ਹਾਂ
ਠੀਕ ਹੈ ਨਾ, ਆਪਾਂ ਮੁੰਡਾ ਨਿਗਾਹ ਚ ਕਰ ਲੈਂਦੇ
ਮੇਨ ਗੱਲ ਤਾਂ ਮੰਮੀ ਚੱਲ ਆਪਣੀ ਹਾਂ ਚਾਹ ਤਾਂ ਮਿਲਾਉਂਦੀ ਹੈਗੀ ਹੁਣ, ਹਾਂ ਚਾਹ ਤਾਂ ਮਿਲਾਉਣ ਲੱਗ ਗਈ। ਤੁਸੀਂ ਕਰੇ ਸੀਗੇ ਆਏ ਆਏ, ਹੁਣ ਸਹੀ ਤਾਂ ਹੈਗਾ ਗਾ। ਆਪੇ ਦੋ ਕੋਈ ਨਹੀਂ, ਮਹੀਨਾ ਦੋ ਮਹੀਨੇ ਰੁਕੋ, ਆਪੇ ਹੋ ਜੂ ਸਭ ਕੁਛ।
ਪੁੱਤ ਮੇਰੀ ਗੱਲ ਸੁਣ, ਰੁਕਣ ਦੀ ਤਾਂ ਕੋਈ ਗੱਲ ਨਹੀਂ, ਕੇਰਾ ਆਪਾਂ ਨੂੰ ਕੋਈ ਟਿਕਾਣਾ ਚੰਗਾ ਜਿਹਾ ਮਿਲ ਜੀਏ।
ਤੁਸੀਂ ਲੱਭ ਲਓ ਨਾ, ਕੋਈ ਗੱਲਬਾਤ ਕਰ ਲਿਓ ਕਿਸੇ ਪਾਸੇ, ਕੋਈ ਦੇਖ ਲਿਓ।
ਨਾ।
ਹੁਣ ਅਸੀਂ ਕਰਾਂਗੇ।
ਰੁਕਣ ਵਾਲੀ ਕਿਹੜੀ ਦੋ ਮਹੀਨੇ ਕਦੇ ਰੁਕਣ ਵਾਲੀ? ਲੱਭਦੇ ਲਵਾਂਦੇ ਤੂੰ ਕੀ ਸਮਝੇ ਕੱਲ ਹੀ ਮੁੰਡਾ ਲੱਭ ਜੂਗਾ? ਅੱਜ ਅਕਲੇ ਗੱਲਾਂ ਕਰੀ ਜਾਂਦੇ।
ਓਹੋ, ਕੋਈ ਚੱਕਰ ਹੈ।
ਮੈਂ ਕਦ ਕਹਿੰਦੀ ਆ ਕਿ
ਜੇ ਤੁਸੀਂ ਕਿਸੇ ਕੋਲੇ,
ਮੁੰਡਾ ਲੱਭਦੇ, ਗੱਲਬਾਤ ਕਰਦੇ, ਉਹਨਾਂ ਨਾਲ ਸਾਰਾ ਕੁਝ ਕਰਦੇ ਕਰਦੇ ਚਾਰ ਪੰਜ ਮਹੀਨੇ ਤਾਂ ਉਹੀ ਟੱਪ ਜਾਂਦੇ ਆ।
ਉਹੀ ਤਾਂ ਗੱਲ ਆ ਗਈ, ਤਾਂਹੀਓ ਕਹਿੰਦੀ ਵੀ ਤੁਸੀਂ ਕੋਈ ਚੰਗਾ ਟਿਕਾਣਾ ਦੇਖੋ ਜਿੱਥੇ ਆਪਣੀ ਕੋਈ ਵਧੀਆ ਆਪਾਂ ਨੂੰ ਕੋਈ ਉਹੀ ਗੱਲ ਮਨ ਲੱਗਦਾਗਾ ਆਪਣੇ ਕੋਈ ਟਿਕਾਣਾ, ਤਾਂ ਆਪਾਂ ਰਿਸ਼ਤਾ ਕਰ ਦਾਂਗੇ।
ਤੇ ਵੈਸੇ ਫਿਰ ਦੇਖ ਲੈਂਦੇ।
ਨਾਲੇ ਇੱਕ ਗੱਲ ਹੋਰ ਹੈ ਮੰਮੀ, ਨਾਲੇ ਨਾਲੇ ਜਿਹੜਾ ਇਹਦੇ ਦਿਮਾਗ 'ਚ ਚੱਲਦਾ ਨਾ ਕਿ ਸੋਹਣਾ, ਉਹ ਵੀ ਨਿਕਲ ਜੂਗਾ ਵਧੀਆ ਆਪਦੇ ਘਰੇ ਬਾਕੀ। ਸਾਰਾ ਦਿਨ ਉਹੀ ਸੋਚੀ ਜਾਂਦੀ ਹੈ, ਸਾਰਾ ਦਿਨ ਉਹੀ ਸੋਚੀ ਜਾਂਦੀ ਹੈ।
ਬਸ ਉਹਨੂੰ ਤਾਂ ਓਹੋ, ਉਹਨੂੰ ਤੁਸੀਂ ਛੱਡੋ, ਉਹਨੂੰ ਤੁਸੀਂ ਕਲਮ ਮੋਹੇ ਨੂੰ ਨਾ ਵਾਰ-ਵਾਰ ਨਾ ਮੂਹਰੇ ਲਿਆ ਕਰੋ।
ਉਹ ਹੀ ਨਾ ਐਡਾ ਬੁੱਝੜ ਹੈ ਨਾ ਇਹ, ਇਹ ਮਿੰਟ ਬਾਅਦ ਉਹੀ ਸਾਲੇ ਨੂੰ ਹੋਰ ਕੋਈ ਗੱਲ ਹੀ ਨਹੀਂ ਆਉਂਦੀ ਇਹਨੂੰ,
ਓਏ ਉਹ ਤਾਂ ਭੂਆ ਰੱਖਦੀ ਹੈ ਦਿਮਾਗ 'ਚ।
ਬੇ ਮੈਂ ਤੈਨੂੰ ਦੱਸਦਾ ਵੀ
ਬਕਵਾਸ ਹੀ ਮਾਰੀ ਜਾਊਗਾ ਚੌਵੀ ਘੰਟੇ, ਕਿੱਕਰ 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 ਕਿੱਕਰ। ਤੂੰ ਲੈਣਾ ਕੀ ਉਹ ਤੋਂ?
ਬਾਈ ਮੇਰੀ ਗੱਲ ਸੁਣ, ਬਾਈ ਚੁੱਪ ਕਰੋ, ਮੇਰੀ ਗੱਲ ਸੁਣੋ। ਹੁਣ ਜਦੋਂ ਆਪਾਂ ਉਹਦੇ ਵਿਆਹ ਦੀ ਗੱਲ ਤੋਰ ਲਈ ਨਾ, ਉਹਦਾ ਆਪੇ ਉਧਰਲੇ ਪਾਸੇ ਮਨ ਵਗ ਜੂਗਾ। ਹੁਣ ਅੱਗੇ ਉਹਦੀ ਨਵੀਂ ਜ਼ਿੰਦਗੀ ਬਾਰੇ ਸੋਚੋ, ਜਿਹੜੀ ਪਿੱਛ- ਜਿਹੜੀ ਪਿੱਛੇ ਦੀ ਜ਼ਿੰਦਗੀ ਹੈ ਉਹਦੀ, ਉਹਨੂੰ ਯਾਦ ਹੀ ਨਾ ਕਰੋ।
ਤੇ ਹੋਰ ਮੈਂ ਕਹਿਣਾ ਕੀ ਆ, ਆਹੀ ਤਾਂ ਕਹਿਣਾ ਮੇਰੇ ਦਿਮਾਗ ਨਿਕਲ ਜੂ ਸਾਰਾ ਕੁਝ
ਸਹੀ ਗੱਲ ਹੈ।
ਤੇ ਫਿਰ ਤੂੰ ਕਿਉਂ ਬੋਲੀ ਜਾਂਦਾ ਹੁਣ ਖਾਮ ਖਾਚੇ?
ਜਿਹੜਾ ਕੁਛ ਹੈਗਾ।
ਤੂੰ ਆਪਦਾ ਧਿਆਨ ਕਰ ਜਾ, ਉਹ ਕੁੜੀ ਨੂੰ ਫੋਨ ਕਰਕੇ ਪੁੱਛ, ਜਾ ਕੇ ਲੈ ਆ ਉਹਨੂੰ ਜਾ ਕੇ। ਤੂੰ ਜੇ ਕਰਨ ਵਾਲੇ ਕੰਮ ਆ ਉਹ ਕਰ, ਐਵੇਂ ਪ੍ਰਧਾਨੀਆਂ ਕਰੀਓ ਹਰੇਕ ਕੰਮ ਸਾਲੇ ਨੂੰ ਪਤਾ ਨਹੀਂ ਸਤਾ ਨਹੀਂ।
ਹਾਂ ਪੁੱਤ, ਉਹਨੂੰ ਜ਼ਰੂਰ ਫੋਨ ਕਰ ਕੰਮਾਂ ਨੂੰ।
ਜੇ ਹੁਣ ਉਹ ਤੋਰੂਗੀ ਫੇਰ ਹੀ ਲਿਆਉਂਗਾ, ਉਹਦੀ ਮਾਂ ਤੋਰਦੀ ਤਾਂ ਹੈ ਨਹੀਂ, ਦੇਖੀ ਤਾਂ ਕਿ ਜਿਹੜੀ ਭਾਲ ਕੇ
ਮਾਂ ਦੇਖਿਆ, ਹੁਣ ਮਾਂ ਤੇ ਆ ਗਿਆ ਬਸ,
ਪੁੱਤ
ਦਿੱਤੀ ਆ ਤੁਸੀਂ।
ਹੁਣ ਮਾਂ ਤੇ ਆ ਗਿਆ।
ਚੱਲ ਕੋਈ ਨਾ, ਹੁਣ
ਐਡੀ ਵੀ ਇਹਦੀ ਹਿੰਮਤ ਨਹੀਂ ਵੀ ਜਾ ਕੇ ਉਹਨੂੰ ਲੈ ਆਵੇ
ਲੈ,
ਮੇਰੀ ਗੱਲ ਸੁਣ ਕੇ ਮੈਨੂੰ ਲੈ ਕੇ ਚੱਲ ਨਾਲ, ਦੇਖਾਂ ਉਹਦੀ ਮਾਂ ਕੀ ਲੱਤਾਂ ਲਾਊਗੀ ਵਿਚਾਰਾ।
ਕਿੰਨੇ ਵਾਰ ਤਾਂ ਮੇਰੀ ਮੰਮੀ ਨਾਲ ਗੱਲ ਕਰਾਤੀ ਉਹਦੀ, ਤੂੰ ਕਰੀ ਨਹੀਂ ਗੱਲ ਉਹਦੀ ਮਾਂ ਨਾਲ, ਕਿਵੇਂ ਕਰਦੀ ਹੈ ਦੱਸ ਦੇ ਮੈਨੂੰ।
ਦੇਖ ਲੈ ਕਰੀ ਤੀ ਪੁੱਤ।
ਉਹਦੀ ਮਾਂ ਨੂੰ ਕੀ ਆਖਣਾ ਹੈ?
ਨਾ। ਤੇ ਫਿਰ ਹੁਣ ਉਹਨਾਂ ਦੀਆਂ ਸ਼ਰਤਾਂ ਤੇ ਚੱਲੇਗਾ ਤੂੰ?
ਲੈ ਕੇ ਤਾਂ ਤੁਹਾਡੇ ਕੋਲੇ ਗਈ ਆ, ਉਦੋਂ ਜਵਾਬ ਦੇਣ ਤੇ ਗਈ ਆ।
ਚੱਲ ਅਸੀਂ ਭੇਜਤੀ ਵੀ ਆਪਦੀ ਮਾਂ ਕੋਲੇ ਚਾਰ ਦਿਨ ਲਾਇਆ, ਹੁਣ ਉਹਦੀਆਂ ਸ਼ਰਤਾਂ ਤੇ ਤੂੰ ਚੱਲੇਗਾ ਵੀ ਉਹ ਜਿਵੇਂ ਕਹਿੰਦੇ ਉਵੇਂ ਕਰੀਏਗਾ? ਤੇਰਾ ਹੈ ਨਹੀਂ ਕੁਛ।
ਉਹ ਬਾਪੂ ਯਾਰ, ਹੁਣ ਉਹਦੇ ਨਾਲ ਜਾ ਕੇ ਡਾਂਗ ਮਾਰਾਂ ਉਹਦੇ ਮੈਂ? ਜੇ ਤੋਰੂਗੀ ਤਾਂ ਫੇਰ ਹੀ ਲਿਆਉਂਦਾ ਮੈਂ।
ਡਾਂਗ ਮਾਰੇ, ਡਾਂਗ ਮਾਰੇ, ਗੱਲਾਂ ਮਾਰਨ ਜੋਗਾ ਹੈ।
ਉਹਦੀ ਮਾਂ ਤਾਂ ਤੋਰਦੀ ਨਹੀਂ।
ਸਾਲਾ ਉਹੀ ਪ੍ਰਧਾਨਗੀ ਕਰੀ, ਉਹ ਆਪਦਾ ਸੰਭਰਦਾ ਨਹੀਂ ਤੂੰ ਕੁਛ।
ਹੁਣ ਤੂੰ ਦੱਸ ਭੂਆ, ਉਹਦੀ ਮੈਂ ਡਾਂਗ ਮਾਰਾਂ ਉਹਦੀ ਮਾਂ ਤੇ ਜਾ ਕੇ? ਤੂੰ ਤੋਰਦੀ ਨਹੀਂ ਉਹ।
ਤੈਨੂੰ ਮੈਂ ਕਹਿਤਾ ਨਾ ਵੀ ਮੈਂ ਵਗ ਚੱਲੂ ਤੇਰੇ ਨਾਲ, ਹੁਣ ਵੱਧ ਘੱਟ ਨਾ ਬੋਲ ਜਾਂ।
ਕਿਤੇ ਨੇ ਐ ਤਾਂ ਕੀ ਕਹਿਣਾ ਵੀ ਤੇਰੇ ਨਾਲ ਵੀ ਚੱਲਦੇ ਸੀ ਆਪਾਂ, ਲੈ ਕੇ ਆਉਣਾ ਜਾ ਕੇ ਲੈ ਕੇ ਚੱਲਦੀ ਨੀ।
ਆਹੋ, ਤੇਰੇ ਨਾਲ ਹਰੇਕ ਵਾਰੀ ਕੋਈ ਨਾ ਕੋਈ ਜਾਵੇ। ਬਾਜ਼ਾਰ ਜਾਣਾ ਤਾਂ ਚੱਲ ਬਾਪੂ, ਮਨਿੰਦਰ ਨਾਲ ਜਾਣਾ ਤਾਂ ਚੱਲ ਮਨਿੰਦਰ ਨਾਲ ਜਾਵੇ, ਫਲਾਣਾ। ਤੂੰ ਨਾ ਇਕੱਲਾ ਕੁਛ ਕਰੀ।
ਹੁਣ ਤੂੰ ਐ ਚਾਹੁੰਦਾ ਵੀ ਆਪਦੀ ਮਨਮਰਜ਼ੀ ਕਰਿਆ ਕਰ।
ਸਹਾਰਿਆਂ ਤੇ ਤੁਰਿਆ ਫਿਰ ਤੂੰ ਵੀ ਉਹ ਮੇਰੇ ਨਾਲ ਐ ਕਰੂ, ਉਹ ਮੇਰਾ ਐ ਕਰੂ। ਤੂੰ ਨਾ ਕਰੀ ਕੁਛ।
ਬੇ ਮੁੰਡਿਆ।
ਕਰਤਾ ਰਿਸ਼ਤਾ ਇਹਨਾਂ ਨੇ ਤਾਂ ਭਾਲਤਾ।
ਹਾਂ ਕਰਤਾ।
ਮੈਂ ਆਪਦੀ ਮਨਮਰਜ਼ੀ ਮੈਂ ਤਾਂ ਮਨਮਰਜ਼ੀਆਂ ਕਰਾਂ
ਬੇ ਖੜਾ ਹੋ ਤੂੰ, ਜਾ ਬਾਹਰੇ।
ਜਾ।
ਜਦੋਂ ਵੀ ਕੋਈ ਪੁੱਛ ਕੇ ਕਰਦਾ।
ਤੈਨੂੰ ਕੀ ਹੋ ਰਿਹਾ ਅੱਜ ਕੱਲ?
ਨਹੀਂ ਨਹੀਂ, ਸੁਣਤਾ ਇਹਦੀ ਗੱਲਾਂ ਤੇ ਦੇਖਦੀਆਂ। ਸਾਲਾ ਬੁੱਝੜ ਜਾਂ ਨਾ ਤਾਂ ਆਪ ਕੁਛ ਕਰਨ ਜੋਗਾ ਹੈ, ਉਹ ਕੁੜੀ ਨੂੰ ਨਹੀਂ ਲਿਆ ਸਕਦਾ, ਸਾਨੂੰ ਮੱਤਾਂ ਦਿੰਦਾ।
ਉਹ ਲੈ ਆਊਗਾ ਕੁੜੀ ਨੂੰ।
ਬੀਬੀ ਰੁਕ ਜਾ, ਦੋ ਮਹੀਨੇ ਰੁਕ ਜਾ, ਉਹ ਕਿੱਕਰ ਸੇ ਉਹਨੂੰ ਪੁੱਛੋ, ਤੂੰ ਕਿੱਕਰ ਸੇ ਤੇ ਟਿੰਡੀਆਂ ਲੈਣੀਆਂ, ਤੂੰ ਗਿਆ ਹੈ, ਦਫਾ ਕਰ ਉਹਨੂੰ। ਸਾਲਾ ਮਿੰਟ ਬਾਅਦ ਉਹੀ ਗੱਲਾਂ ਛੇੜ ਕੇ ਬਹਿ ਜਾਣਾ ਤੁਸੀਂ।
ਚੱਲ ਛੱਡ ਉਹ ਗੱਲ ਨੂੰ ਤਾਂ, ਮੇਰੀ ਗੱਲ ਸੁਣ ਲੈ, ਜਿਹੜੀ ਆ ਗੱਲ ਕੀਤੀ ਆ ਬਸ ਉਹ ਤੇ ਗੌਰ ਕਰੋ ਦੋਏ ਪਿਓ ਪੁੱਤ, ਆ ਲੜਾਈ ਨੂੰ ਛੱਡੋ।
ਕਰ ਲੂੰਗਾ, ਮੈਨੂੰ ਪਤਾ ਹੈ, ਲੱਭ ਲੂੰਗਾ ਮੈਂ। ਮੇਰੀ ਧੀ ਹੈ, ਉਹਦੇ ਵਾਸਤੇ ਚੰਗਾ ਹੀ ਲੱਭੂੰਗਾ ਮੈਂ।
ਫਿਰ ਮੈਂ ਵੀ ਕਹਿੰਦੀ ਆ ਵੀ ਚੰਗਾ ਹੀ ਲੱਭ, ਮੈਂ ਕਿਹੜਾ ਕਹਿੰਦੀ ਆ ਵੀ ਮਾੜਾ ਲੱਭਣਾ।
ਪਹਿਲਾਂ ਵੀ ਮਾੜਾ ਨਹੀਂ ਸੀ ਉਹ ਤਾਂ, ਗੱਲ ਕਰ ਵੀ ਰੱਬ ਨੇ ਅੱਜ ਕੁਝ ਕਰਤਾ ਸਾਡੇ ਨਾਲ। ਮੁੰਡਾ ਤਾਂ ਮਾੜਾ ਨਹੀਂ ਸੀ ਉਹ।
ਉਹ ਤਾਂ ਲਿਖੀਆਂ ਨੇ ਜੀ ਕਰਮਾਂ ਦੀਆਂ, ਲਿਖਿਆ ਤੀ ਉਹਦੇ ਕਰਮਾਂ ਦੇ ਵਿੱਚ।
ਫੇਰ? ਹੁਣ ਹੋ ਸਕਦਾ ਇਹਦੇ ਕਰਮਾਂ ਨੂੰ ਉਦੋਂ ਵੀ ਵਧੀਆ ਘਰ ਲੱਭ ਜੇ।
ਇਹ ਤਾਂ ਗੱਲ ਹੈਗੀ। ਚਲ ਕੋਈ ਨਾ, ਹੁਣ ਤਾਂ ਪਰਮਾਤਮਾ ਮੇਰੀ ਮਨਿੰਦਰ ਦੀ ਜ਼ਿੰਦਗੀ 'ਚ ਖੁਸ਼ੀ ਭੇਜੀ, ਕਦੇ ਕੋਈ ਦੁੱਖ ਨਾ ਆਵੇ ਮੇਰੀ ਧੀ ਨੂੰ।
ਕੁਛ ਨਹੀਂ ਆਂਦਾ, ਜੋ ਹੋਣਾ ਸੀ ਹਵਾ ਗਿਆ, ਸਮਝ ਗਏ ਨਾ? ਬਸ ਮਿੱਟੀ ਪਾਓ, ਨਵੇਂ ਸਿਰੇ ਤੋਂ ਆਪਦੀ ਗੱਲ ਸ਼ੁਰੂ ਕਰੋ ਜਿਹੜੀ ਕਰਨੀ। ਕੋਈ ਲੋੜ ਨਹੀਂ ਪਿਛਲੀਆਂ ਗੱਲਾਂ ਦੌਰਾਨ ਦੀ, ਕੀ ਹੋਇਆ ਕੀ ਨਹੀਂ ਹੋਇਆ। ਉਸ ਉੱਪਰ ਵਾਲੇ ਦੇ ਹੱਥ ਛੱਡ ਦੋ ਸਾਰਾ ਕੁਝ, ਸਭ ਠੀਕ ਕਰੂਗਾ ਉਹ।
ਚਲੋ।
ਜਾ ਕਰ ਲੈ ਰੋਟੀ ਪਾਣੀ ਜਾ ਕੇ।
ਚੰਗਾ, ਤੂੰ ਫੋਨ ਦੇਖ ਲੈ।